DainikSavera T V ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਯੂਪੀ ਸਰਕਾਰ ਵੱਲੋਂ ਕਾਵੜ ਯਾਤਰਾ ਨੂੰ ਲੈ ਕੇ ਦਿੱਤੇ ਨਿਰਦੇਸ਼ਾਂ ਦੇ ਉੱਤੇ ਸੁਪਰੀਮ ਕੋਰਟ ਨੇ ਰੋਕ ਲਗਾ ਦਿੱਤੀ ਹੈ। ਹੁਣ ਦੁਕਾਨਦਾਰਾਂ ਨੂੰ ਦੁਕਾਨ ਦੇ ਬਾਹਰ ਆਪਣੀ ਪਹਿਚਾਣ ਦੱਸਣ ਦੀ ਜ਼ਰੂਰਤ ਨਹੀਂ ਹੋਵੇਗੀ। ਉਹਨਾਂ ਕਿਹਾ ਕਿ ਸਿਰਫ ਭੋਜਨ ਦੀ ਕਿਸਮ ਹੀ ਦੱਸਣੀ ਹੋਵੇਗੀ। ਦੱਸਦੀ ਕਿ ਯੂਪੀ ਸਰਕਾਰ ਦੇ ਵੱਲੋਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ।
ਪੁੰਨ ਦਾ ਕੰਮ ਕਰਨਾ ਹੈ ਕਿ ਅੱਜ ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕਰਨਾ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲੀ ਗੱਡੀ ਸ਼੍ਰੀ ਹਜੂਰ ਸਾਹਿਬ ਜਾ ਰਹੀ, ਨਾਂਦੇੜ ਜਾ ਰਹੀ।
ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ ਤੇਤੀ ਹਜ਼ਾਰ ਪੰਜ ਸੌ ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ।
ਸਰਕਾਰ ਸਾਨੂੰ ਖਾਣਾ ਦਾਣਾ ਵੀ ਦਿੰਦੀ ਹੈ, ਬਿਨ ਕਿਰਾਏ ਤੋਂ ਲੈ ਚੱਲੀ ਆ ਯਾਤਰਾ ਕਰਨ। ਸਰਕਾਰ ਦੇ ਧੰਨਵਾਦ ਹੈ।
ਜੋ ਇਹ ਉਪਰਾਲਾ ਕੀਤਾ ਭਗਵੰਤ ਮਾਨ ਸੀਐਮ ਸਾਹਿਬ ਨੇ, ਬਹੁਤ ਵਧੀਆ ਕੀਤਾ ਹੈ।
ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਦੱਸਦੀ ਕਿ ਕਾਵੜ ਯਾਤਰਾ ਨੂੰ ਲੈ ਕੇ ਯੂਪੀ ਸਰਕਾਰ ਨੇ ਨਿਰਦੇਸ਼ ਦਿੱਤੇ ਸੀ ਕਿ ਦੁਕਾਨਦਾਰਾਂ ਨੂੰ ਆਪਣੀ ਪਹਿਚਾਣ ਦੱਸਣ ਦੀ ਲੋੜ ਹੈ, ਜਿਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਨੇ ਇਸ ਤੇ ਰੋਕ ਲਗਾ ਦਿੱਤੀ। ਉਹਨਾਂ ਕਿਹਾ ਕਿ ਦੁਕਾਨਦਾਰਾਂ ਨੂੰ ਹੁਣ ਪਹਿਚਾਣ ਦੱਸਣ ਦੀ ਲੋੜ ਨਹੀਂ ਪਵੇਗੀ, ਸਿਰਫ ਭੋਜਨ ਦੀ ਜੋ ਕਿਸਮ ਹੈ ਉਹੀ ਦੱਸਣੀ ਹੋਵੇਗੀ। ਦੱਸਦੀ ਕਿ ਯੂਪੀ ਸਰਕਾਰ ਨੇ ਦੁਕਾਨਾਂ ਦੇ ਬਾਹਰ ਆਪਣਾ ਨਾਮ ਦਿਖਾਉਣ ਦੇ ਨਿਰਦੇਸ਼ ਦਿੱਤੇ ਸਨ। ਸੁਪਰੀਮ ਕੋਰਟ ਨੇ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਅਤੇ ਉੱਤਰਾਖੰਡ ਸਰਕਾਰਾਂ ਨੂੰ ਨੋਟਿਸ ਵੀ ਜਾਰੀ ਕੀਤਾ ਤੇ ਅਗਲੀ ਸੁਣਵਾਈ ਹੈ ਜੋ ਛੱਬੀ ਜੁਲਾਈ ਨੂੰ ਹੋਵੇਗੀ। ਦੱਸਦੀ ਕਿ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਇਸ ਦੌਰਾਨ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਲੋਕ ਕਾਵੜ ਯਾਤਰਾ ਕੱਢ ਕੇ ਭਗਵਾਨ ਸ਼ਿਵ ਨੂੰ ਜਲ ਚੜਾਉਣਗੇ। ਇਸ ਦੌਰਾਨ ਦਿੱਲੀ ਅਤੇ ਉੱਤਰ ਪ੍ਰਦੇਸ਼ ਤੋਂ ਜੋ ਕਾਵੜ ਯਾਤਰਾ ਕੱਢੀ ਜਾ ਰਹੀ ਹੈ, ਸਭ ਦੀ ਉਸ ਤੇ ਨਜ਼ਰਾਂ ਟਿਕੀਆਂ ਹੋਈਆਂ ਤੇ ਇਸ ਦੌਰਾਨ ਜੋ ਸੀਐਮ ਯੋਗੀ ਹੈ ਉਹਨਾਂ ਦੇ ਵੱਲੋਂ ਇੱਕ ਨਿਰਦੇਸ਼ ਜਾਰੀ ਕੀਤਾ ਗਿਆ ਸੀ, ਜਿਸ ਤੇ ਹੁਣ ਜੋ ਸੁਪਰੀਮ ਕੋਰਟ ਹੈ ਉਹਨਾਂ ਦੇ ਵੱਲੋਂ ਰੋਕ ਲਗਾ ਦਿੱਤੀ ਗਈ ਹੈ। ਹੋਰ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਨਵੀਨ, ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਆ। ਜੋ ਸੁਪਰੀਮ ਕੋਰਟ ਦੇ ਵੱਲੋਂ ਯੂਪੀ ਸਰਕਾਰ ਵੱਲੋਂ ਜੋ ਨਿਰਦੇਸ਼ ਦਿੱਤੇ ਗਏ ਸੀ ਉਸ ਤੇ ਰੋਕ ਲਗਾ ਦਿੱਤੀ ਗਈ ਹੈ, ਇਸ ਦੇ ਬਾਰੇ 'ਚ ਤੁਹਾਡੇ ਕੋਲ ਹੋਰ ਕੀ ਜਾਣਕਾਰੀ ਹੈ?
ਇਸ ਦੇ ਵਿੱਚ ਸਭ ਤੋਂ ਪਹਿਲਾਂ ਇਹ ਸਮਝਣਾ ਹੋਏਗਾ ਕਿ ਯੋਗੀ ਆਦਿੱਤਿਆਨਾਥ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਇੱਕ ਬਿਆਨ ਜਾਰੀ ਕੀਤਾ ਗਿਆ ਸੀ, ਜਿਸ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਕਾਵੜ ਯਾਤਰਾ ਦੇ ਵਿੱਚ ਜਿੰਨੇ ਵੀ ਦੁਕਾਨ ਜਿੰਨੀਆਂ ਵੀ ਦੁਕਾਨਾਂ ਪੈਂਦੀਆਂ ਨੇ ਕਾਵੜ ਯਾਤਰਾ ਦੇ ਰਸਤੇ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਆਪਣੀ ਆਪਣੀ ਦੁਕਾਨ ਦੇ ਬਾਹਰ ਇਹ ਲਿਖਣਾ ਹੋਏਗਾ ਹੋਏਗਾ ਕਿ ਇਸ ਦੁਕਾਨ ਦੇ ਵਿੱਚ ਦੁਕਾਨ ਦਾ ਨਾਮ ਕੀ ਹੈ, ਦੁਕਾਨਦਾਰ ਦੇ ਓਨਰ ਦਾ ਨਾਮ ਲਿਖਣਾ ਹੋਏਗਾ ਔਰ ਇਸ ਦੁਕਾਨ ਦੇ ਵਿੱਚ ਕੀ ਕੀ ਬਣਾਇਆ ਜਾਂਦਾ, ਯਾਨੀ ਕਿ ਮੈਨਿਊ, ਸਾਰਾ ਕੁਝ ਇਹ ਲਿਖਣਾ ਹੋਏਗਾ। ਔਰ ਇਸ ਤੋਂ ਇਲਾਵਾ ਕੋਈ ਐਸੀ ਦੁਕਾਨ, ਖਾਸ ਕਰ ਉਸ ਰੋਡ ਦੇ ਉੱਪਰ, ਉਸ ਕਾਵੜ ਯਾਤਰਾ ਦੇ ਰਸਤੇ ਦੇ ਵਿੱਚ ਕੋਈ ਵੀ ਐਸੀ ਦੁਕਾਨ ਨਹੀਂ ਹੋਏਗੀ ਜਿਨ੍ਹਾਂ ਦੇ ਵੱਲੋਂ ਇਹ ਸਾਰੀ ਜਾਣਕਾਰੀ ਨਾ ਦਿੱਤੀ ਹੋਵੇ। ਸੋ ਅਜਿਹੇ ਨੂੰ ਲੈ ਕੇ ਇਹ ਬਾਰ-ਬਾਰ ਮੰਗ ਕੀਤੀ ਜਾ ਰਹੀ ਸੀ ਕਿ ਇਹ ਲਿਖਿਆ ਹੋਣਾ ਚਾਹੀਦਾ, ਜਿਸ ਤੋਂ ਬਾਅਦ ਸਿਆਸਤ ਤੇਜ਼ ਹੋਈ। ਸਿਆਸਤ ਦੇ ਵਿੱਚ ਕਾਵੜ ਯਾਤਰੀਆਂ ਦੇ ਵੱਲੋਂ ਇਹ ਕਿਹਾ ਗਿਆ ਕਿ ਐਸਾ ਨਹੀਂ ਹੋਣਾ ਚਾਹੀਦਾ ਹੈ, ਸਿਆਸੀ ਪਾਰਟੀਆਂ ਦੇ ਵੱਲੋਂ ਕਿਹਾ ਗਿਆ ਕਿ ਇਹ ਗਲਤ ਹੈ। ਦਰਅਸਲ ਕਾਵੜ ਯਾਤਰਾ ਮਾਰਗ ਦੇ ਉੱਤੇ ਸਥਿਤ ਹੋਟਲਾਂ 'ਚ ਉਹਨਾਂ ਦੇ ਮਾਲਕਾਂ ਦੇ ਨਾਂ ਪ੍ਰਦਰਸ਼ਿਤ ਕਰਨ ਦੇ ਉੱਤਰ ਪ੍ਰਦੇਸ਼ ਸਰਕਾਰ ਦੇ ਆਦੇਸ਼ ਦੇ ਮਾਮਲੇ ਦੇ ਵਿੱਚ ਅੱਜ ਸੁਪਰੀਮ ਕੋਰਟ ਦੇ ਵਿੱਚ ਹੁਣ ਜਿਹੜੀ ਸੁਣਵਾਈ ਹੋਈ ਹੈ, ਇਸ ਇਹ ਪਟੀਸ਼ਨ ਗੈਰ ਸਰਕਾਰੀ ਸੰਗਠਨ Association for Protection of Civil Rights ਦੇ ਵੱਲੋਂ ਦਾਇਰ ਕੀਤੀ ਗਈ ਸੀ। ਜਸਟਿਸ ਰਿਸ਼ੀਕੇਸ਼ ਰਾਏ ਤੇ ਜਸਟਿਸ ਐਸ ਬੀ ਐਨ ਭੱਟੀ ਦੀ ਬੈਂਚ ਨੇ ਇਸ ਮਾਮਲੇ ਦੀ ਸੁਣਵਾਈ ਕੀਤੀ। ਸੁਪਰੀਮ ਕੋਰਟ ਨੇ ਪੁੱਛਿਆ ਸੀ ਕਿ ਇਹ ਪ੍ਰੈਸ ਬਿਆਨ ਸੀ ਜਾਂ ਫਿਰ ਰਸਮੀ ਹੁਕਮ ਸੀ ਕਿ ਇਹਨਾਂ ਨੂੰ ਪ੍ਰਦਰਸ਼ਿਤ ਕੀਤਾ ਜਾਵੇ। ਪਟੀਸ਼ਨਰਾਂ ਦੇ ਵਕੀਲ ਨੇ ਜਵਾਬ ਦਿੱਤਾ ਕਿ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਬਿਆਨ ਆਇਆ ਤੇ ਫਿਰ ਲੋਕਾਂ ਦੇ ਵਿੱਚ ਰੋਸ਼ ਪੈਦਾ ਹੋਇਆ ਅਤੇ ਉਹ ਕਹਿੰਦੇ ਨੇ ਕਿ ਇਹ ਸਵੈ ਇੱਛਾ ਹੈ, ਪਰ ਉਹ ਇਸ ਨੂੰ ਸਖਤੀ ਨਾਲ ਲਾਗੂ ਕਰ ਰਹੇ ਨੇ। ਵਕੀਲ ਨੇ ਕਿਹਾ ਕਿ ਕੋਈ ਰਸਮੀ ਹੁਕਮ ਨਹੀਂ ਹੈ, ਪਰ ਪੁਲਿਸ ਸਖਤ ਕਾਰਵਾਈ ਕਰ ਰਹੀ ਹੈ। ਪਟੀਸ਼ਨਰ ਕਰਤਾ ਦੇ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਅਭਿਸ਼ੇਕ ਮਨੂ ਸਿੰਘਵੀ ਨੇ ਕਿਹਾ ਕਿ ਇਹ ਗਲਤ ਹੁਕਮ ਹੈ ਅਤੇ ਇਸ ਤੋਂ ਬਾਅਦ ਜਿਹੜੇ ਪਟੀਸ਼ਨਰ ਕਰਤਾ ਨੇ ਉਹਨਾਂ ਦੇ ਵਿੱਚੋਂ ਇੱਕ ਦੀ ਨੁਮਾਇੰਦਗੀ ਕਰ ਰਹੇ ਸੀਨੀਅਰ ਵਕੀਲ ਯੂ ਸਿੰਘ ਨੇ ਕਿਹਾ ਕਿ ਜ਼ਿਆਦਾਤਰ ਲੋਕ ਬਹੁਤ ਗਰੀਬ ਸਬਜ਼ੀ ਦੇ ਚਾਹ ਦੀ ਦੁਕਾਨ ਦੇ ਮਾਲਕ ਨੇ। ਜੇਕਰ ਅਜਿਹਾ ਆਰਥਿਕ ਬਾਈਕਾਟ ਕੀਤਾ ਗਿਆ ਤੇ ਉਹਨਾਂ ਦੀ ਆਰਥਿਕ ਮੌਤ ਹੋ ਜਾਏਗੀ। ਜੇਕਰ ਦੁਕਾਨ ਦੁਕਾਨਦਾਰ ਇਸ ਦੀ ਪਾਲਣਾ ਨਹੀਂ ਕਰਦੇ ਤਾਂ ਬੁਲਡੋਜ਼ਰ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਜੋ ਹੁਣ ਕੋਰਟ ਦੇ ਵਿੱਚ ਅੱਜ ਸੁਪਰੀਮ ਕੋਰਟ ਦੇ ਵਿੱਚ ਕਿਹਾ ਗਿਆ, ਇਹ ਉਹ ਹੈ। ਪਰ ਸਾਡੇ ਦਰਸ਼ਕ ਜਿਹੜੇ DainikSavera ਦੇ ਮਾਧਿਅਮ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਦੱਸਣਾ ਜ਼ਰੂਰੀ ਹੈ ਕਿ ਇਹ ਯੋਗੀ ਸਰਕਾਰ ਦੇ ਵੱਲੋਂ ਜਿਹੜਾ ਹੁਕਮ ਜਾਰੀ ਕੀਤਾ ਗਿਆ ਸੀ, ਇਹ ਪਹਿਲੀ ਵਾਰ ਨਹੀਂ ਹੋਇਆ। ਦੋ ਹਜ਼ਾਰ ਛੇ ਦੇ ਵਿੱਚ ਮੁਲਾਇਮ ਸਿੰਘ ਯਾਦਵ ਦੀ ਸਰਕਾਰ ਸੀ, ਉਹਨਾਂ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਸੀ ਔਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਮਨਮੋਹਨ ਸਿੰਘ ਦੇ ਵੱਲੋਂ ਫੂਡ ਪ੍ਰੋਟੈਕਸ਼ਨ ਨੂੰ ਲੈ ਕੇ, ਫੂਡ ਦੇ ਉਹਨੂੰ ਉਹਨੂੰ ਲੈ ਕੇ ਉਹਨਾਂ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਸੀ ਔਰ ਕਿਹਾ ਗਿਆ ਸੀ ਕਿ ਇਹ ਫੂਡ ਸੇਫਟੀ ਦੇ ਲਈ ਇਹ ਬਿਆਨ ਜਾਰੀ ਕੀਤਾ ਗਿਆ ਸੀ ਕਿ ਸਾਰੇ ਨਾਮ ਲਿਖੋ, ਸਾਰਿਆਂ ਦੇ ਵੱਲੋਂ ਇਹ ਸਾਰੀ ਡਿਟੇਲ ਦਿੱਤੀ ਹੋਣੀ ਚਾਹੀਦੀ ਹੈ। ਔਰ ਫਿਰ ਤੋਂ ਇਹ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਗਿਆਰਾਂ ਦਾ ਚੱਲਿਆ ਆ ਰਿਹਾ ਕਾਨੂੰਨ, ਉਸ ਨੂੰ ਹੁਣ ਸਖਤੀ ਦੇ ਨਾਲ ਲਾਗੂ ਕਰਵਾਉਣ ਦੇ ਲਈ ਯੋਗੀ ਸਰਕਾਰ ਦੇ ਵੱਲੋਂ ਹੁਕਮ ਜਾਰੀ ਕੀਤਾ ਗਿਆ ਸੀ, ਪਰ ਇਸ ਦੇ ਉੱਤੇ ਸਿਆਸਤ ਤੇਜ਼ ਹੋਈ। ਸਿਆਸਤ ਤੋਂ ਬਾਅਦ ਹੁਣ ਇਹ ਮਾਮਲਾ ਫਿਰ ਸੁਪਰੀਮ ਕੋਰਟ ਪਹੁੰਚਿਆ ਔਰ ਸੁਪਰੀਮ ਕੋਰਟ ਨੇ ਵੀ ਇਹਦੇ ਉੱਤੇ ਇਹੀ ਗੱਲ ਕਹੀ ਹੈ ਕਿ ਐਸਾ ਨਹੀਂ ਹੋਣਾ ਚਾਹੀਦਾ ਔਰ ਬਹੁਤ ਸਾਰੇ ਲੋਕਾਂ ਨੂੰ ਨੁਕਸਾਨ ਹੋਏਗਾ। ਵੈਸੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜੇ ਬਹੁਤ ਸਾਰੇ ਐਸੇ ਉੱਤਰ ਪ੍ਰਦੇਸ਼ ਦੇ ਵਿੱਚ ਜਿੱਥੋਂ ਕਾਵੜ ਯਾਤਰਾ ਨਿਕਲਦੀ ਹੈ, ਉਸ ਦੇ ਵਿੱਚ ਮੁਸਲਿਮ ਐਸੇ ਬਹੁ ਸੰਖਿਅਕ ਇਲਾਕੇ ਨੇ ਜਿਨ੍ਹਾਂ ਦੇ ਵਿੱਚੋਂ ਕਾਵੜ ਯਾਤਰਾ ਨਿਕਲਦੀ ਹੈ, ਔਰ ਪਹਿਲਿਆਂ ਸਮਿਆਂ ਦੇ ਵਿੱਚ ਕਾਵੜ ਯਾਤਰਾ ਦੇ ਉੱਤੇ ਬਹੁਤ ਸਾਰੇ ਅਟੈਕ ਵੀ ਹੁੰਦੇ ਰਹੇ ਨੇ, ਬਹੁਤ ਸਾਰੇ ਕਾਵੜੀ ਜਿਹੜੇ ਨੇ ਉਹਨਾਂ ਦੀਆਂ ਮੌਤਾਂ ਵੀ ਹੁੰਦੀਆਂ ਰਹੀਆਂ ਨੇ, ਔਰ ਉਹਨਾਂ ਦਾ ਬਹੁਤ ਸਾਰੇ ਕਾਵੜੀਆਂ ਦੀ ਇੱਕ ਇਹ ਮੰਗ ਹੁੰਦੀ ਸੀ ਕਿ ਸਾਨੂੰ ਇਸ ਯਾਤਰਾ ਦੇ ਦਰਮਿਆਨ, ਕਿਉਂਕਿ ਜਦੋਂ ਬਹੁ ਸੰਖਿਅਕ ਇਲਾਕੇ ਨੇ ਮੁਸਲਿਮ ਭਾਈਚਾਰੇ ਦੇ ਤੇ ਉਹਨਾਂ ਦੀਆਂ ਦੁਕਾਨਾਂ ਨੇ, ਉਹਨਾਂ ਦੇ ਬਹੁਤ ਸਾਰੇ ਰੈਸਟੋਰੈਂਟ ਨੇ, ਤੇ ਕਾਵੜ ਯਾਤਰੀਆਂ ਨੂੰ ਉੱਥੋਂ ਖਾਣਾ ਪੈਂਦਾ, ਤੇ ਉਹ ਕਹਿੰਦੇ ਕਿ ਸਾਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕਿੱਥੋਂ ਖਾ ਰਹੇ ਹਾਂ, ਕਿਉਂਕਿ ਹਰੇਕ ਕਮਿਊਨਿਟੀ ਦਾ ਜਿਹੜਾ ਤਿਉਹਾਰ ਹੁੰਦਾ ਹੈ, ਜਿਹੜੇ ਉਹਦੇ ਲੋਕ ਹੁੰਦੇ ਨੇ ਉਹਨਾਂ ਨੂੰ ਉਹਦੀਆਂ ਸਾਰੀਆਂ ਰਿਚੁਅਲਸ ਪਤਾ ਹੁੰਦੇ ਨੇ ਕਿ ਹਾਂ ਇਹਦੇ ਵਿੱਚ ਮਰਿਆਦਾ ਕੀ ਹੈ, ਲਸਣ ਪਿਆਜ਼ ਪਾਣਾ ਸਬਜ਼ੀ 'ਚ ਕਿ ਨਹੀਂ ਪਾਣਾ, ਕਿਉਂਕਿ ਕਾਵੜੀ ਉਸ ਟਾਈਮ ਦੇ ਵਿੱਚ ਨਹੀਂ ਖਾਂਦੇ।
ਹੂੰ ਜੀ ਹੂੰ ਹੂੰ ਜੀ ਬਿਲਕੁਲ ਹੂੰ
ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਉਹਨਾਂ ਨੇ ਇਹ ਮੰਗ ਕੀਤੀ ਸੀ ਕਿ ਸਾਰਿਆਂ ਦੇ ਵੱਲੋਂ ਬਾਹਰ ਲਿਖਿਆ ਲਿਖਿਆ ਹੋਏ ਔਰ ਪਤਾ ਲੱਗ ਸਕੇ, ਕਿਉਂਕਿ ਬਹੁਤ ਸਾਰੀਆਂ ਦੁਕਾਨਾਂ ਐਸੀਆਂ ਨੇ ਜਿਸ ਦਾ ਨਾਮ ਤੁਸੀਂ ਦੇਖੋਗੇ ਕਾਵੜ ਯਾਤਰਾ ਦੇ ਵਿੱਚ ਉਹ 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 ਦੁਕਾਨ ਦਾ ਨਾਮ ਹੋਏਗਾ ਗਣੇਸ਼ ਸਵੀਟਸ, ਉਹਦੇ ਅੰਦਰ ਜਿਹੜਾ ਉਹਦਾ ਮਾਲਕ ਹੋਏਗਾ ਉਹਦਾ ਨਾਮ ਮੁਹੰਮਦ ਰਿਜ਼ਵਾਨ ਹੋਏਗਾ ਜਾਂ ਕੁਝ ਹੋਰ ਹੋਏਗਾ।
ਜੀ ਜੀ
ਔਰ ਇਸ ਕਰਕੇ ਬਹੁਤ ਸਾਰੀ ਇਹ ਮੰਗ ਕੀਤੀ ਜਾ ਰਹੀ ਸੀ ਕਿ ਸਾਨੂੰ ਪਤਾ ਹੋਏ ਕਿ ਜਿਹੜੀ ਦੁਕਾਨ ਦੇ ਅੰਦਰ ਅਸੀਂ ਜਾ ਰਹੇ ਹਾਂ ਉਹ ਦੁਕਾਨ ਦਾ ਨਾਮ ਕੀ ਹੈ, ਦੁਕਾਨ ਦੇ ਮਾਲਕ ਦਾ ਕੀ ਨਾਮ ਹੈ।
ਉਸਦਾ ਧਰਮ ਹੂੰ
ਉਸ ਤੋਂ ਬਾਅਦ ਕਾਵੜ ਕਾਵੜੀ ਜਿਹੜੇ ਨੇ ਉਹ ਆਪ ਨਿਸ਼ਚੈ ਕਰ ਸਕਣ ਕਿ ਅਸੀਂ ਇਹ ਫੂਡ ਖਾਣਾ ਹੈ ਕਿ ਨਹੀਂ ਖਾਣਾ। ਹੁਣ ਤੁਸੀਂ ਚਾਹੇ ਕਿਸੇ ਧਾਰਮਿਕ ਸਥਾਨ ਤੇ ਜਾਓ, ਉੱਥੇ ਵੀ ਬਕਾਇਦਾ ਤੌਰ ਦੇ ਉੱਤੇ ਇਹ ਸਾਰਾ ਮੈਨਿਊ ਲੱਗਾ ਹੁੰਦਾ ਔਰ ਦੱਸਿਆ ਹੁੰਦਾ, ਔਰ ਇਹੀ ਮੰਗ ਕੀਤੀ ਜਾ ਰਹੀ ਸੀ।
ਜੀ
ਹਾਲਾਂਕਿ ਜੇ ਇੱਕ ਜੈਨ ਕਮਿਊਨਿਟੀ ਹੈ, ਤੁਸੀਂ ਜੈਨ ਕਮਿਊਨਿਟੀ ਦੇ ਲੋਕ ਜਿਹੜੇ ਨੇ ਉਹ ਹਰੇਕ ਥਾਂ ਦੇ ਫੂਡ ਨਹੀਂ ਖਾਂਦੇ।
ਜੀ ਹੂੰ
ਕਈ ਰੈਸਟੋਰੈਂਟ ਇੱਦਾਂ ਦੇ ਨੇ ਜਿੱਥੇ ਸਪੈਸ਼ਲ ਜੈਨ ਮੈਨਿਊ ਲੱਗਾ ਹੁੰਦਾ, ਉਹ ਜਾ ਕੇ ਉੱਥੇ ਜੈਨ ਮੈਨਿਊ ਦੇਖਦੇ ਆ, ਜੈਨ ਮੈਨਿਊ ਦੇਖ ਕੇ ਫਿਰ ਉਹ ਉੱਥੇ ਰੋਟੀ ਖਾਂਦੇ ਨੇ, ਤਾਂ ਉੱਥੇ ਰੋਟੀ ਨਹੀਂ ਖਾਂਦੇ, ਕਿਉਂਕਿ ਉਹਨਾਂ ਦੇ ਜੈਨ ਜਿਹੜਾ ਮੈਨਿਊ ਹੁੰਦਾ ਉਸ ਦੇ ਵਿੱਚ ਲਸਣ ਪਿਆਜ਼ ਦੀ ਵਰਤੋਂ ਨਹੀਂ ਹੁੰਦੀ, ਪਿਓਰ ਸਾਤਵਿਕ ਭੋਜਨ ਖਾਂਦੇ ਆ ਉਹ।
ਜੀ ਨਹੀਂ ਜੀ ਹੂੰ
ਔਰ ਇਸ ਕਰਕੇ ਐਸੀ ਮੰਗ ਸੀ। ਪਰ ਜਦੋਂ ਇਹਦੇ ਵਿੱਚ ਸਿਆਸਤ ਹੋਣੀ ਸ਼ੁਰੂ ਹੋ ਗਈ, ਜਦੋਂ ਸਿਆਸਤ ਤੇਜ਼ ਹੋਈ, ਉਸ ਤੋਂ ਬਾਅਦ ਇਹ ਮਾਮਲਾ ਭਖਿਆ ਔਰ ਭਖ ਕੇ ਜਦੋਂ ਸੁਪਰੀਮ ਕੋਰਟ ਪਹੁੰਚਿਆ, ਹੁਣ ਸੁਪਰੀਮ ਕੋਰਟ ਦੇ ਵੱਲੋਂ ਇਹਦੇ ਤੇ ਇਹ ਰੋਕ ਲਗਾ ਦਿੱਤੀ ਗਈ ਹੈ ਕਿ ਐਸਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੇ ਫੜੀ ਰੇੜੀ ਵਾਲੇ ਦੁਕਾਨਦਾਰ ਨੇ ਉਹਨਾਂ ਨੂੰ ਨੁਕਸਾਨ ਹੋਏਗਾ, ਉਹਨਾਂ ਦੇ ਨਾਲ ਬਹੁਤ ਘਾਟਾ ਹੋ ਜਾਏਗਾ, ਕਿਉਂਕਿ ਉਹਨਾਂ ਦੇ ਵੀ ਇਹ ਬਿਜ਼ਨਸ ਦਾ ਸਮਾਂ ਆ।
ਜੀ ਜੀ
ਇਹਨਾਂ ਲੋਕਾਂ ਨੇ ਜਦੋਂ ਨਿਕਲਣਾ ਤੇ ਉਹਨਾਂ ਦੇ ਬਿਜ਼ਨਸ ਦਾ ਸਮਾਂ, ਇੱਥੋਂ ਲੋਕਾਂ ਨੇ ਨਿਕਲਣਾ ਤੇ ਉਹਨਾਂ ਦੇ ਛੇ ਮਹੀਨੇ ਦੀ ਸਾਲ ਦੀ ਕਮਾਈ ਕਰਨੀ ਹੁੰਦੀ ਇਸ ਕਾਵੜ ਯਾਤਰਾ ਤੋਂ।
ਜੀ
ਔਰ ਇਸ ਕਰਕੇ ਹੁਣ ਜੋ ਸੁਪਰੀਮ ਕੋਰਟ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਇਸ ਨੂੰ ਹੁਣ ਸਾਰੇ ਪਾਸੇ ਲਾਗੂ ਕੀਤਾ ਜਾਏਗਾ ਔਰ ਇਸ ਨੂੰ ਸਾਰਿਆਂ ਨੂੰ ਮੰਨਣਾ ਜ਼ਰੂਰੀ ਹੋਏਗਾ।
ਜੀ, ਜਾਣਕਾਰੀ ਲਈ ਧੰਨਵਾਦ। ਤਾਂ ਦੱਸਦੀ ਕਿ ਸੁਪਰੀਮ ਕੋਰਟ ਨੇ ਯੂਪੀ ਸਰਕਾਰ ਦੇ ਵੱਲੋਂ ਕਾਵੜ ਯਾਤਰਾ ਨੂੰ ਲੈ ਕੇ ਦਿੱਤੇ ਨਿਰਦੇਸ਼ਾਂ ਤੇ ਰੋਕ ਲਗਾ ਦਿੱਤੀ ਹੈ ਤੇ ਹੁਣ ਜੋ ਅਗਲੀ ਸੁਣਵਾਈ ਹੈ ਉਹ ਛੱਬੀ ਜੁਲਾਈ ਨੂੰ ਹੋਵੇਗੀ। ਦੱਸਦੀ ਕਿ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਸੀਐਮ ਯੋਗੀ ਆਦਿੱਤਿਆਨਾਥ ਨੇ ਕਿਹਾ ਕਿ ਯੂਪੀ ਭਰ ਦੇ ਕਾਵੜ ਰੂਟ ਤੇ ਦੁਕਾਨਦਾਰਾਂ ਨੂੰ ਨੇਮ ਪਲੇਟ ਲਗਾਉਣੀ ਪਵੇਗੀ, ਦੁਕਾਨਦਾਰਾਂ ਨੂੰ ਖਾਣ ਪੀਣ ਦੀਆਂ ਦੁਕਾਨਾਂ ਦੇ ਸਾਹਮਣੇ ਆਪਣਾ ਨਾਮ ਅਤੇ ਪਹਿਚਾਣ ਦੱਸਣੀ ਹੋਵੇਗੀ। ਅਜਿਹਾ ਫੈਸਲਾ ਉਹਨਾਂ ਦੇ ਵੱਲੋਂ ਕਾਵੜ ਯਾਤਰਾ ਦੀ ਆਸਥਾ ਅਤੇ ਪਵਿੱਤਰਤਾ ਨੂੰ ਬਰਕਰਾਰ ਰੱਖਣ ਲਈ ਲਿਆ ਗਿਆ। ਨਾਲ ਹੀ ਯੂਪੀ ਸਰਕਾਰ ਨੇ ਚੇਤਾਵਨੀ ਵੀ ਦਿੱਤੀ ਸੀ ਕਿ ਹਲਾਲ ਪ੍ਰਮਾਣੀਕਰਨ ਅਤੇ ਉਤਪਾਦ ਵੇਚਣ ਵਾਲਿਆਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਹੁਣ ਸੁਪਰੀਮ ਕੋਰਟ ਨੇ ਜੋ ਯੋਗੀ ਆਦਿੱਤਿਆਨਾਥ ਦਾ ਜੋ ਨਿਰਦੇਸ਼ ਸੀ ਉਸ ਦੇ ਉੱਤੇ ਰੋਕ ਲਗਾ ਦਿੱਤੀ ਹੈ ਤੇ ਹੁਣ ਦੁਕਾਨਦਾਰਾਂ ਨੂੰ ਆਪਣੀ ਪਹਿਚਾਣ ਦੱਸਣ ਦੀ ਲੋੜ ਨਹੀਂ ਪਵੇਗੀ, ਸਿਰਫ ਭੋਜਨ ਦੀ ਕਿਸਮ ਹੀ ਦੱਸਣੀ ਪਵੇਗੀ। ਤਾਂ ਦੱਸ ਦਈਏ ਕਿ ਹੁਣ ਅਗਲੀ ਸੁਣਵਾਈ ਛੱਬੀ ਜੁਲਾਈ ਨੂੰ ਹੋਵੇਗੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।